ਇਹ ਟਰਾਲੀ ਸਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰੋਂ ਹੁੰਦੀ ਸੀ?
ਹਾਂਜੀ, ਤੇ ਬੱਸ ਵੀ ਇੱਧਰੋਂ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਦੋਂ ਉਹਦੇ ਤੋਂ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਏ, ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ।
ਹਾਂ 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 ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ ਓਹੋ, ਨਹੀਂ ਨਹੀਂ, ਮਾਰ ਮਰ ਗਿਆ ਉਹ ਟਰੈਕਟਰ ਦਾ ਦਾ
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ ਮਾਝੀ ਮੀਆਂ ਦਾ।
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜਿੱਥੋਂ ਉਹਦੀ ਉਹ ਉਹਦਾ ਗੰਨਾ ਲਿਆਉਣ ਡਏ ਸੀ।
ਆਹੋ,
ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਘਰ ਦੇ ਵੀ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਹਾਂ, ਅੱਛਾ, ਉਹ ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ ਹਾਂ।
ਕਰਾ ਦਿੰਦੇ ਜੀ, ਕਰਾ ਦਿੰਦੇ।
ਠੀਕ ਹੈ ਤਾਂ ਹਾਂ, ਨਾ ਨਾ ਕੋਈ ਨਹੀਂ, ਨਾਲ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ, ਹੋਰੇ ਤਾਈਓ ਹੀ ਉਸ ਵੇਲੇ ਆ ਗਿਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ, ਔਰ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਾ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ,
ਇਹ ਟਰਾਲੀ ਸਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰੋਂ ਹੁੰਦੀ ਸੀ?
ਹਾਂਜੀ, ਤੇ ਬੱਸ ਵੀ ਇੱਧਰੋਂ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਦੋਂ ਉਹਦੇ ਤੋਂ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਏ, ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ।
ਹਾਂ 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 ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ ਓਹੋ, ਨਹੀਂ ਨਹੀਂ, ਮਰ ਮਰ ਗਿਆ ਉਹ ਟਰੈਕਟਰ ਦਾ ਉਹਦਾ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ, ਮੱਝ ਮੀਆਂ ਦਾ?
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ, ਉਹਦੀ ਉਹ ਉਹਦਾ ਗੰਨਾ ਲਿਆਉਣ ਡਏ ਸੀ।
ਆਹੋ,
ਯਾਰ ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਦੇ ਵੀ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਮੋਟਰ ਤੇ
ਅੱਛਾ, ਓਹੋ, ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਆ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ।
ਕਰਾ ਦਿੰਦੇ ਆ ਜੀ, ਕਰਾ ਦਿੰਦੇ।
ਠੀਕ ਹੈ ਨਾ? ਹਾਂ, ਨਾ ਨਾ, ਕੋਈ ਨਹੀਂ, ਨਾਲ ਆਪਾਂ ਬੇਟਾ, ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ, ਹੋਰੇ ਤਾਈਓ ਹੀ ਉਸ ਵੇਲੇ ਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ, ਉਹ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਿਆ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ,
ਇਹ ਟਰਾਲੀ ਫਿਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਦਾਂ ਹੁੰਦੀ ਸੀ।
ਹਾਂਜੀ, ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਹ ਉਹਦੇ ਕੋਲ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਈ, ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ।
ਹਾਂ ਹਾਂ ਹਾਂ, ਹੂੰ, ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ, ਓਹੋ, ਨਹੀਂ ਨਹੀਂ, ਮਰ ਮਰ ਗਿਆ ਉਹ ਟਰੈਕਟਰ ਦਾ ਉਹਦਾ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ, ਮੱਝ ਮੀਆਂ ਦਾ?
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ, ਉਹਦੀ ਉਹ ਉਹਦਾ ਗੰਨਾ ਲਿਆਉਣ ਡਏ ਸੀ।
ਆਹੋ,
ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਦੇ ਵੀ ਰਹਿਣਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਅੱਛਾ, ਉਹ ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਓਕੇ ਜੀ, ਕਰਾ ਦਿੰਦੇ ਜੀ।
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ।
ਕਰਾ ਦਿੰਦੇ ਜੀ।
ਠੀਕ ਹੈ ਨਾ? ਹਾਂ, ਨਾ ਨਾ, ਕੋਈ ਨਹੀਂ, ਨਾਲ ਹੀ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ, ਹੋਰੇ ਤਾਈਓ ਹੀ ਉਸ ਵੇਲੇ ਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ, ਉਹ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ, ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਅਹ, ਸਾਡੇ ਕੋਲੋਂ ਚਲਾ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ,
ਇਹ ਟਰਾਲੀ ਫਿਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰ ਹੁੰਦੀ ਸੀ?
ਹਾਂਜੀ।
ਹਾਂ।
ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ।
ਹਾਂ। ਹਾਂ।
ਉਹ ਉਹਦੇ ਕੋਲ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੇ ਤੋਂ ਵੀ ਲੱਗ ਗਈ ਉਹਦੇ ਨਾਲ ਆ ਇਹਦੇ ਥੱਲੇ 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 ਆ ਗਈ।
ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ
ਆਹ ਡਿੱਗਣ
ਓਹੋ, ਨਹੀਂ ਨਹੀਂ, ਮਾਰ ਮਾਰ ਗਿਆ ਉਹ ਟਰੈਕਟਰ ਦਾ ਉਹਦਾ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ।
ਹੈਂ?
ਮਾਝੀ ਮੀਆਂ ਵਾਲੇ ਸਰਪੰਚ।
ਮੱਝ ਮੀਆਂ ਦਾ?
ਹਾਂਜੀ।
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ, ਉਹਦੀ ਉਹ ਉਹਦਾ ਗੰਨਾ ਲਿਆਉਣ ਡਏ ਸੀ।
ਆਹੋ।
ਵਿਆਹ, ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਦੇ ਵੀ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਅੱਛਾ, ਉਹ ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ।
ਕਰਾ ਦਿੰਦੇ ਜੀ, ਕਰਾ ਦਿੰਦੇ।
ਠੀਕ ਹੈ ਨਾ? ਹਾਂ, ਨਾ ਨਾ ਕੋਈ ਨਹੀਂ, ਨਾਲ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ ਹੋਰੇ, ਤਾਈਓ ਹੀ ਉਸ ਵੇਲੇ ਆ ਗਿਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ, ਉਹ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀ ਜਿਹੜੇ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਿਆ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ,
ਇਹ ਟਰਾਲੀ ਸਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਦਾਂ ਹੁੰਦੀ ਸੀ।
ਹਾਂਜੀ, ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਦੋਂ ਉਹਦੇ ਕੋਲ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਈ ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ।
ਹਾਂ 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 ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ ਓਹੋ, ਨਹੀਂ ਨਹੀਂ, ਮਾਰ ਮਰ ਗਿਆ ਉਹ ਟਰੈਕਟਰ ਦਾ ਵਿਚਾਰਾ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ, ਮੱਝ ਮੀਆਂ ਦਾ?
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ, ਉਹਦੀ ਉਹ ਉਹਦਾ ਗੰਨਾ ਲਿਆਉਣ ਡਿਆ ਸੀ।
ਆਹੋ,
ਯਾਰ ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਦੇ ਵੀ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਹਾਂ, ਅੱਛਾ, ਓਹੋ, ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ।
ਕਰਾ ਦਿੰਦੇ ਜੀ, ਕਰਾ ਦਿੰਦੇ।
ਠੀਕ ਹੈ ਨਾ? ਹਾਂ, ਨਾ ਨਾ ਕੋਈ ਨਹੀਂ, ਨਾਲ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ ਹੋਰੇ, ਤਾਈਓ ਹੀ ਉਸ ਵੇਲੇ ਆ ਗਿਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ।
ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ, ਉਹ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ, ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ, ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਾ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ,
ਇਹ ਟਰਾਲੀ ਫਿਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰੋਂ ਹੁੰਦੀ ਸੀ।
ਹਾਂਜੀ, ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਹ ਉਹਦੇ ਤੋਂ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਿਆ, ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ ਆਹ ਡਿੱਗਣ।
ਹਾਂ ਹਾਂ ਹਾਂ, ਹੂੰ, ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ, ਓਹੋ, ਨਹੀਂ ਨਹੀਂ, ਮਾਰ ਮਾਰ ਗਿਆ ਉਹ ਟਰੈਕਟਰ ਦਾ ਵਿਚਾਰਾ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ, ਮੱਝ ਮੀਆਂ ਦਾ?
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ, ਉਹਦੀ ਉਹ ਉਹਦਾ ਗੰਨਾ ਲਿਆਉਣ ਡਿਆ ਸੀ।
ਆਹੋ,
ਯਾਰ ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ, ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਦੇ ਨਹੀਂ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਹਾਂ, ਅੱਛਾ, ਓਹੋ, ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਜੀ।
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਦੋਂ ਵੀ ਆਪਾਂ।